ਡੀਅਰ ਸਟੂਡੈਂਟ, ਸਵਾਗਤ ਹੈ ਤੁਹਾਡਾ ਰਿਵੀਜ਼ਨ ਦੇ ਪਲੱਸ 1 ਦੇ ਰਿਵੀਜ਼ਨ ਦੇ ਤੀਸਰੇ ਚੈਪਟਰ ਦੇ ਵਿੱਚ। ਇਹ ਰਿਵੀਜ਼ਨ ਵੀਡੀਓ ਹੈ। ਟੌਪਿਕ ਹੈ ਸੁਤੰਤਰਤਾ ਅਤੇ ਸਮਾਨਤਾ, ਲਿਬਰਟੀ ਤੇ ਇਕੁਆਲਿਟੀ। ਪਹਿਲਾ ਪ੍ਰਸ਼ਨ ਕਰਦੇ ਹਾਂ, ਸੁਤੰਤਰਤਾ ਦੇ ਕਿੰਨੇ ਪੱਖ ਹੁੰਦੇ ਹਨ? ਤੇ ਦੋ ਪੱਖ ਹੁੰਦੇ ਹਨ, ਪੋਜ਼ਿਟਿਵ ਤੇ ਨੈਗੇਟਿਵ, ਸਕਾਰਾਤਮਕ ਤੇ ਨਕਾਰਾਤਮਕ ਜਿਸ ਨੂੰ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਮੂਲ ਰੂਪ ਵਿੱਚ ਸੁਤੰਤਰਤਾ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤੇ ਮੂਲ ਰੂਪ ਵਿੱਚ ਸੁਤੰਤਰਤਾ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਲਿਬਰ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੁੰਦਾ ਹੈ ਮੁਕਤ, ਪਾਬੰਦੀਆਂ ਤੋਂ ਮੁਕਤ, ਜਾਂ ਲਿਬਰਲਿਸ ਸੀਗਾ ਜਿਸ ਤੋਂ ਲਿਆ ਗਿਆ, ਉਸ ਦਾ ਅਰਥ ਹੁੰਦਾ ਹੈ ਸੁਤੰਤਰ ਵਿਅਕਤੀ। ਅਗਲਾ ਪ੍ਰਸ਼ਨ ਹੈ, ਸਮਾਜਿਕ ਸਮਾਨਤਾ ਦਾ ਕੋਈ ਇੱਕ ਤੱਤ ਲਿਖੋ। ਸਮਾਜਿਕ ਸਮਾਨਤਾ ਅਨੁਸਾਰ ਸਮਾਜ ਵਿੱਚ ਰਹਿੰਦੇ ਸਾਰੇ ਵਿਅਕਤੀ ਇੱਕ ਸਮਾਨ ਪੈਦਾ ਹੋਏ ਹਨ ਅਤੇ ਸਾਰਿਆਂ ਕੋਲ ਬਰਾਬਰ ਦੇ ਅਧਿਕਾਰ ਤੇ ਸਮਾਜਿਕ ਰੁਤਬੇ ਹਨ। ਸਮਾਜ ਵਿੱਚ ਕਿਸੇ ਵੀ ਨਾਲ ਧਰਮ, ਜਾਤੀ, ਰੰਗ ਆਦਿ ਦੇ ਆਧਾਰ ਤੇ ਭੇਦਭਾਵ ਨਹੀਂ ਕੀਤਾ ਜਾਏਗਾ। ਤੇ ਇਹ ਹੈ ਸਮਾਜਿਕ ਸਮਾਨਤਾ। ਇਹ ਹੈ। ਅੱਗੇ ਨਾਰੀਵਾਦ ਅਨੁਸਾਰ ਸਮਾਨਤਾ ਕੀ ਹੈ? ਨਾਰੀਵਾਦ ਵਿਚਾਰਕ ਮਰਦ ਦੇ ਸਮਾਜਿਕ, ਸਰੀਰਕ ਅਤੇ ਮਾਨਸਿਕ ਤੌਰ ਤੇ ਔਰਤ ਉੱਪਰ ਦਾਅਵੇ ਨੂੰ ਗਲਤ ਦੱਸ ਕੇ ਮਰਦ ਅਤੇ ਔਰਤ ਦੇ ਬਰਾਬਰ ਅਧਿਕਾਰ ਨੂੰ ਸੁਤੰਤਰਤਾ ਕਹਿੰਦੇ ਹਨ। ਇਹ ਨਾਰੀਆਂ ਦੇ ਅਨੁਸਾਰ, ਨਾਰੀਵਾਦ ਦੇ ਅਨੁਸਾਰ ਹੈ, ਯਾਨੀ ਫੈਮਿਨਿਸਟਿਕ ਵਿਊ ਹੈ। ਅਗਲਾ ਹੈ, ਨਕਾਰਾਤਮਕ ਸੁਤੰਤਰਤਾ ਕੀ ਹੁੰਦੀ ਹੈ? ਤੇ ਸੁਤੰਤਰਤਾ ਦੇ ਨਕਾਰਾਤਮਕ ਪੱਖ ਅਨੁਸਾਰ ਮਨੁੱਖ ਪੂਰੀ ਤਰ੍ਹਾਂ ਸੁਤੰਤਰ ਹੈ, ਉਹ ਆਪਣੀ ਮਰਜ਼ੀ ਨਾਲ ਜੋ ਕਰਨਾ ਚਾਹੇ ਉਸ ਨੂੰ ਕਰਨ ਦੀ ਖੁੱਲ੍ਹ ਹੈ। ਭਾਵ ਮਨੁੱਖ ਦੀ ਜ਼ਿੰਦਗੀ ਉੱਪਰ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਜਾਂ ਰੋਕ ਨਹੀਂ ਹੋਣੀ ਚਾਹੀਦੀ ਹੈ। ਤੇ ਇਹ ਹੈ ਨਕਾਰਾਤਮਕ, ਕਿਉਂਕਿ ਇੱਕ ਬੰਦੇ ਨੂੰ ਜੇ ਖੁੱਲ੍ਹ ਹੈ ਕਿਸੇ ਚੀਜ਼ ਦੀ ਕਰਨ ਦੀ ਤੇ ਦੂਸਰੇ ਬੰਦੇ ਨੂੰ ਵੀ ਖੁੱਲ੍ਹ ਹੋਏਗੀ, ਫਿਰ ਆਪਸ 'ਚ ਟਕਰਾਅ ਹੋਏਗਾ। ਇਸ ਲਈ ਇਸ ਨੂੰ ਨਕਾਰਾਤਮਕ ਸੁਤੰਤਰਤਾ ਦਾ ਪੱਖ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਖਾਲੀ ਥਾਵਾਂ ਨਾਲ ਸੰਬੰਧਿਤ ਹੈ। ਸੁਤੰਤਰਤਾ ਸ਼ਬਦ ਤੋਂ ਕੀ ਭਾਵ ਹੈ? ਸੁਤੰਤਰਤਾ ਸ਼ਬਦ ਤੋਂ ਭਾਵ ਹੈ ਬੰਧਨ ਅਤੇ ਪਾਬੰਦੀਆਂ ਤੋਂ ਮੁਕਤ। ਸਾਰੇ ਨਾਗਰਿਕ ਨੂੰ ਰਾਜਨੀਤਿਕ ਕੰਮਾਂ ਵਿੱਚ ਬਰਾਬਰ ਭਾਗੀਦਾਰ ਬਣਾਉਣਾ ਰਾਜਨੀਤਿਕ ਸੁਤੰਤਰਤਾ ਅਖਵਾਉਂਦਾ ਹੈ। ਤੇ ਇੱਥੇ ਰਾਜਨੀਤਿਕ ਸੁਤੰਤਰਤਾ ਆ ਜਾਏਗਾ। ਬਹੁ ਵਿਕਲਪੀ ਪ੍ਰਸ਼ਨ, ਸਮਾਜਿਕ ਸਮਾਨਤਾ ਦੇ ਆਧਾਰ ਤੇ ਕਿਹੜਾ ਤੱਥ ਗਲਤ ਹੈ? ਸਮਾਜਿਕ ਸਮਾਨਤਾ, ਸਮਾਨ ਮੌਕੇ, ਵਿਸ਼ੇਸ਼ ਅਧਿਕਾਰ ਦੀ ਅਣਹੋਂਦ, ਉਸਾਰੀ ਭੇਦਭਾਵ। ਤੇ ਇਹ ਹੈ ਜਾਤੀ ਆਧਾਰਿਤ ਕੰਮ ਦੀ ਵੰਡ, ਇਹ ਗਲਤ ਹੈ, ਬਾਕੀ ਸਭ ਠੀਕ ਹੈ, ਇਹ ਗਲਤ ਹੈ। ਸੁਤੰਤਰਤਾ ਦੇ ਰੱਖਿਅਕ ਦੇ ਤੌਰ ਤੇ ਕਿਹੜਾ ਤੱਤ ਗਲਤ ਹੈ? ਕਾਨੂੰਨ ਦਾ ਸ਼ਾਸਨ ਹੋਣਾ ਚਾਹੀਦਾ, ਸਹੀ ਹੈ। ਲੋਕਤੰਤਰ ਪ੍ਰਣਾਲੀ ਹੋਣੀ ਚਾਹੀਦੀ, ਮੌਲਿਕ ਅਧਿਕਾਰ ਹੋਣਾ ਚਾਹੀਦਾ। ਲਿੰਗ ਆਧਾਰਿਤ ਅਧਿਕਾਰ ਨਹੀਂ ਹੋਣੇ ਚਾਹੀਦੇ ਹਨ, ਫਿਰ ਲਿੰਗ ਭੇਦਭਾਵ ਹੋ ਜਾਏਗਾ, ਇਸ ਲਈ ਇਹ ਗਲਤ ਹੈ ਇਸ ਦਾ। ਹੇਠ ਲਿਖਿਆਂ ਵਿੱਚੋਂ ਸਹੀ ਜਾਂ ਗਲਤ ਦੀ ਪਹਿਚਾਣ ਕਰੋ। ਆਜ਼ਾਦੀ ਅਤੇ ਸੁਤੰਤਰਤਾ ਅਰਥ ਇੱਕੋ ਹੀ ਹੈ। ਆਜ਼ਾਦੀ ਅਤੇ ਸੁਤੰਤਰਤਾ ਦਾ ਇੱਕ ਅਰਥ ਨਹੀਂ ਹੈ, ਗਲਤ ਹੈ। ਦੋਨੋਂ ਦੇ ਅਲੱਗ-ਅਲੱਗ ਮਤਲਬ ਨਿਕਲਦੇ ਆ, ਆਜ਼ਾਦੀ ਅਤੇ ਸੁਤੰਤਰਤਾ, ਪਰ ਇਹ ਇੱਕ ਦੂਸਰੇ ਦੇ ਪੂਰਕ ਹੈਗੇ, ਇੰਟਰਚੇਂਜੇਬਲੀ ਵੀ ਯੂਜ਼ ਹੁੰਦੇ। ਖੁੱਲ੍ਹੀ ਮੰਡੀ ਵਿੱਚ ਸਭ ਕੋਲ ਵਪਾਰ ਕਰਨ ਦਾ ਬਰਾਬਰ ਮੌਕਾ ਹੋਣ ਨੂੰ ਨਵ ਉਦਾਰਵਾਦੀ ਆਰਥਿਕ ਸਮਾਨਤਾ ਸਮਝਦੇ ਹਨ, ਸਹੀ ਹੈ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 60-75 ਸ਼ਬਦਾਂ ਵਿੱਚ ਦਿਓ। ਰਾਜਨੀਤਿਕ ਸੁਤੰਤਰਤਾ ਤੋਂ ਕੀ ਭਾਵ ਹੈ? ਰਾਜਨੀਤਿਕ ਸੁਤੰਤਰਤਾ ਤੋਂ ਭਾਵ ਦੇਸ਼ ਦੇ ਨਾਗਰਿਕ ਨੂੰ ਸਮਾਨ ਰੂਪ ਵਿੱਚ ਸਰਕਾਰ ਦੇ ਕੰਮ ਵਿੱਚ ਭਾਗੀਦਾਰੀ ਕਰਨ, ਵੋਟ ਪਾਉਣ, ਚੋਣਾਂ ਲੜਨ, ਸਰਕਾਰ ਦੇ ਹਿੱਸੇ ਬਣਨ ਨੂੰ ਰਾਜਨੀਤਿਕ ਸੁਤੰਤਰਤਾ ਕਿਹਾ ਜਾਂਦਾ ਹੈ। ਪੁਰਾਣੇ ਸਮੇਂ ਵਿੱਚ ਨਾਗਰਿਕ ਨੂੰ ਰਾਜ ਦੇ ਕੰਮਾਂ ਵਿੱਚ ਦਖਲਦਾਰੀ ਅਧਿਕਾਰ ਨਹੀਂ ਸੀ ਔਰ ਪ੍ਰਾਚੀਨ ਭਾਰਤੀ ਸਮਾਜ ਵਿੱਚ ਵੀ ਰਾਜਨੀਤਿਕ ਸੁਤੰਤਰਤਾ ਦੀ ਅਣਹੋਂਦ ਸੀ। ਤੇ ਰਾਜਨੀਤਿਕ ਸੁਤੰਤਰਤਾ ਤੋਂ ਭਾਵ ਹੈ ਕਿ ਦੇਸ਼ ਦੇ ਰਾਜਨੀਤਿਕ ਮਸਲੇ ਵਿੱਚ ਸਭ ਦੀ ਭਾਗੀਦਾਰੀ ਹੈ। ਸ਼ਾਰਟ 'ਚ ਅਸੀਂ ਬਰੀਫ 'ਚ ਕਹਿ ਸਕਦੇ। ਰਾਸ਼ਟਰੀ ਸੁਤੰਤਰਤਾ ਅਤੇ ਵਿਅਕਤੀਗਤ ਸੁਤੰਤਰਤਾ ਵਿੱਚ ਅੰਤਰ ਲਿਖੋ। ਤੇ ਰਾਸ਼ਟਰੀ ਸੁਤੰਤਰਤਾ ਕਿਸੇ ਕੌਮ ਜਾਂ ਰਾਸ਼ਟਰ ਜਾਂ ਕਿਸੇ ਵਿਦੇਸ਼ੀ ਕਬਜ਼ੇ ਤੋਂ ਰਹਿਤ ਆਪਣੇ ਪ੍ਰਭੂਸੱਤਾ ਨਾਲ ਫੈਸਲੇ ਲੈਣ ਦੀ ਸ਼ਕਤੀ ਰਾਸ਼ਟਰੀ ਸੁਤੰਤਰਤਾ ਅਖਵਾਉਂਦੀ ਹੈ। ਜਦਕਿ ਵਿਅਕਤੀਗਤ ਸੁਤੰਤਰਤਾ ਮਨੁੱਖ ਦੀਆਂ ਕੁਝ ਅਜਿਹੀਆਂ ਗਤੀਵਿਧੀਆਂ ਜਿਸ ਦਾ ਜ਼ਿਆਦਾ ਪ੍ਰਭਾਵ ਕਿਸੇ ਦੂਸਰੇ ਉੱਪਰ ਨਹੀਂ ਸਗੋਂ ਖੁਦ ਦੇ ਉੱਪਰ ਹੀ ਆਉਂਦਾ ਹੈ, ਉਹ ਗਤੀਵਿਧੀ ਅਧਿਕਾਰ ਮਨੁੱਖੀ ਵਿਕਾਸ ਲਈ ਤੇ ਆਪਣੇ ਨਿਖਾਰਨ ਲਈ ਬਹੁਤ ਜ਼ਰੂਰੀ ਹੁੰਦੇ ਹਨ। ਇਸ ਤਰ੍ਹਾਂ ਦੀ ਸੁਤੰਤਰਤਾ ਵਿਅਕਤੀਗਤ ਹੁੰਦੀ ਹੈ ਤੇ ਰਾਜ ਵਿਅਕਤੀ ਜਾਂ ਰਾਜ ਜੋ ਹੈ ਮਨੁੱਖ ਦੀ ਨਿੱਜੀ ਕਾਰਜਾਂ ਦੇ ਦਖਲਅੰਦਾਜ਼ੀ ਕਰਨ ਤੇ ਮਨਾਹੀ ਕਰਦਾ ਹੈ ਤੇ ਉਸ ਨੂੰ। ਤੇ ਇਹ ਹੈ ਫਰਕ ਦੋਨਾਂ 'ਚ, ਰਾਸ਼ਟਰੀ ਸੁਤੰਤਰਤਾ ਅਤੇ ਵਿਅਕਤੀਗਤ ਸੁਤੰਤਰਤਾ ਵਿੱਚ। ਅਗਲਾ ਪ੍ਰਸ਼ਨ ਹੈ, ਸਮਾਜ ਲਈ ਉਸਾਰੂ ਵਿਤਕਰੇ ਦੀ ਹੋਂਦ ਤੋਂ ਕੀ ਭਾਵ ਹੈ? ਕਈ ਦੇਸ਼ਾਂ ਵਿੱਚ ਜਨਤਕ ਵੰਡ ਅਤੇ ਸਮਾਜਿਕ ਪ੍ਰਣਾਲੀ ਭੇਦ ਭਰੀ ਹੁੰਦੀ, ਜਿਸ ਨਾਲ ਕੁਝ ਲੋਕ ਵਿਸ਼ੇਸ਼ ਸਹੂਲਤਾਂ ਨਾਲ ਅੱਗੇ ਨਿਕਲ ਜਾਂਦੇ ਹਨ ਅਤੇ ਤਕੜੇ ਵਿੱਚ ਹੰਕਾਰ ਅਤੇ ਮਾੜੇ ਵਿੱਚ ਹੀਨ ਭਾਵਨਾ ਆ ਜਾਂਦੀ ਹੈ। ਇਸ ਲਈ ਸਮਾਜਿਕ ਤੌਰ 'ਤੇ ਪਛੜਿਆਂ ਨੂੰ ਕੁਝ ਰਿਆਇਤਾਂ ਦੇ ਕੇ ਨਿਆਂ ਦੇਣ ਦੀ ਕੋਸ਼ਿਸ਼ ਜਿਹੜੀ ਹੈ ਬਾਕੀ ਨਾਗਰਿਕਾਂ ਦੇ ਨਾਲ ਉਸਾਰੂ ਭੇਦਭਾਵ ਹੈ, ਜੋ ਸਮਾਜ ਨੂੰ ਇੱਕ ਸਮਾਨ ਤੇ ਖੁਸ਼ਹਾਲ ਬਣਾਉਣ ਵਿੱਚ ਵਧੀਆ ਕਦਮ ਹੁੰਦਾ ਹੈ, ਉਸ ਨੂੰ ਉਸਾਰੂ ਵਿਤਕਰਾ ਕਿਹਾ ਜਾਂਦਾ ਹੈ। ਤੇ ਉਸਾਰੂ ਵਿਤਕਰਾ ਸਾਡੇ ਦੇਸ਼ ਦੇ ਵਿੱਚ ਰਿਜ਼ਰਵੇਸ਼ਨ ਦੇ ਵਿੱਚ ਹੈ, ਕਿਉਂਕਿ ਸਾਡੇ ਜਿਹੜੇ ਹੈ ਲੋਅਰ ਕਾਸਟ ਸਾਥੀਆਂ ਨਾਲ ਬਹੁਤ ਭੇਦਭਾਵ ਹੋਇਆ ਹੈ ਹਜ਼ਾਰਾਂ ਸਾਲਾਂ ਤੱਕ, ਤੇ ਇਸ ਲਈ ਇੱਕ ਉਸਾਰੂ ਵਿਤਕਰਾ ਕਰਕੇ ਉਹਨਾਂ ਨੂੰ ਸਮਾਜ ਦੇ ਵਿੱਚ ਸਭ ਦੇ ਬਰਾਬਰ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਹ ਉਸਾਰੂ ਵਿਤਕਰਾ ਦਾ ਸਾਡੇ ਸਮਾਜ ਦੇ ਵਿੱਚ ਐਗਜ਼ਾਮਪਲ ਹੈ। ਅਗਲਾ ਪ੍ਰਸ਼ਨ ਹੈ, ਲੋਕਤੰਤਰੀ ਪ੍ਰਣਾਲੀ ਵਿੱਚ ਸਮਾਨਤਾ ਦੀ ਮਹੱਤਤਾ ਲਿਖੋ। ਤੇ ਲੋਕਤੰਤਰ ਪ੍ਰਣਾਲੀ ਵਿੱਚ ਸਰਕਾਰ ਲੋਕਾਂ ਦੁਆਰਾ ਨਿਸ਼ਚਿਤ ਮਿਆਦ ਬਾਅਦ ਵੋਟਾਂ ਪਾ ਕੇ ਚੁਣੀ ਜਾਂਦੀ ਹੈ। ਹਰ ਨਿਰਣਾ ਲੋਕ ਦੇ ਪ੍ਰਤੀਨਿਧ ਦੁਆਰਾ ਲਿਆ ਜਾਂਦਾ ਹੈ, ਭਾਵ ਲੋਕਾਂ ਦੁਆਰਾ ਅਸਿੱਧੇ ਤੌਰ 'ਤੇ ਸਰਕਾਰ ਵਿੱਚ ਭਾਈਵਾਲੀ ਹੁੰਦੀ ਹੈ। ਰਾਜਨੀਤਿਕ ਪਾਰਟੀਆਂ ਨੂੰ ਚੋਣਾਂ ਦੌਰਾਨ ਵਿਰੋਧ ਪ੍ਰਦਰਸ਼ਨ ਦਾ ਡਰ ਬਣਿਆ ਰਹਿੰਦਾ ਹੈ। ਸਰਕਾਰ ਲੋਕੀ ਪੱਖੀ ਕਾਨੂੰਨ ਨੂੰ ਖਤਮ ਕਰਕੇ ਸ਼ਾਸਕ ਪੱਖੀ ਨਾ ਬਣਾਵੇ, ਇਸ ਲਈ ਲੋਕਤੰਤਰੀ ਪ੍ਰਣਾਲੀ ਵਿੱਚ ਲੋਕਾਂ ਦੇ ਹੱਥਾਂ ਵਿੱਚ ਕਈ ਕਿਰਿਆਵਾਂ ਹੁੰਦੀਆਂ ਹਨ ਜਿਸ ਨੂੰ ਆਪਣਾ ਅਧਿਕਾਰ ਦੀ ਰੱਖਿਆ ਜਿਸ ਰਾਹੀਂ ਉਹ ਕਰ ਸਕਦੇ ਹਨ। ਤੇ ਲੋਕਤੰਤਰੀ ਪ੍ਰਣਾਲੀ ਵਿੱਚ ਜਿਹੜੀ ਹੈ ਸਮਾਨਤਾ ਦੀ ਬੜੀ ਮਹੱਤਤਾ ਹੈ। ਜੇ ਲੋਕੀ ਸਮਾਨ ਨਹੀਂ ਹੋਣਗੇ ਤੇ ਸਾਰੀ ਕਿਰਿਆਵਾਂ ਵਿੱਚ ਵੋਟ ਪਾਉਣ ਦੀ, ਸਰਕਾਰ ਚੁਣਨ ਦੇ ਵਿੱਚ ਔਰ ਸਰਕਾਰ ਦਾ ਵਿਰੋਧ ਕਰਨ ਦੇ ਵਿੱਚ ਹਿੱਸਾ ਨਹੀਂ ਲੈ ਪਾਉਣਗੇ। ਤੇ ਇਸ ਪ੍ਰਕਾਰ ਅਸੀਂ ਵੇਖਦੇ ਹਾਂ ਕਿ ਲੋਕਤੰਤਰੀ ਪ੍ਰਣਾਲੀ ਵਿੱਚ ਸਮਾਨਤਾ ਦੀ ਬਹੁਤ ਮਹੱਤਤਾ ਹੈ। ਠੀਕ ਹੈ, ਤੇ ਇਹ ਸੀ ਆਪਣਾ ਤੀਸਰਾ ਚੈਪਟਰ। ਮਿਲਦੇ ਹਾਂ ਅਗਲੇ ਚੈਪਟਰ ਦੇ ਰਿਵੀਜ਼ਨ 'ਚ। Till then, take care, bye bye, thank you.